ਅੱਜ ਪੰਜਾਬ ਪੁਲਿਸ ਦਾ ਇੱਕ ਡੀਐਸਪੀ ਤੇ ਇੱਕ ਥਾਣੇ ਦਾ ਐਸਐਚਓ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਨੌਂ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪਰ ਜਿੰਨਾ ਵੱਡਾ ਮਸਲਾ ਹੈ, ਜਿੰਨਾ ਵੱਡਾ ਕਾਂਡ ਹੋਇਆ ਹੈ, ਕੀ ਇੰਨੀ ਰਸਮ ਦੇ ਨਾਲ ਸਰ ਜਾਏਗਾ ਜਾਂ ਅਜੇ ਹੋਰ ਵੀ ਐਕਸ਼ਨ ਕਰਨਾ ਪਵੇਗਾ? ਬਹੁਤ ਵੱਡੀ ਮੰਗ ਉੱਠੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ। ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਹੈ ਜਾਂ ਇਹ ਮੰਗ ਵੱਡੀ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ, ਕਿਉਂਕਿ ਮਸਲਾ ਬਹੁਤ ਵੱਡਾ ਹੈ। ਮੌਤਾਂ ਅਠਾਰਾਂ ਦੇ ਕਰੀਬ ਹੋ ਗਈਆਂ ਨੇ। ਮਾਮਲਾ ਨਕਲੀ ਨਸ਼ੇ ਦਾ, ਜ਼ਹਿਰੀਲੀ ਸ਼ਰਾਬ ਦਾ ਹੈ। ਔਰ ਇਸ ਵੀਡੀਓ 'ਚ ਆਪਾਂ ਅੱਜ ਦੀਆਂ ਚਾਰ ਵੱਡੀਆਂ ਖਬਰਾਂ, ਉਹਨਾਂ ਤੇ ਚਾਰੇ ਖਬਰਾਂ ਤੇ ਗੱਲ ਕਰਨੀ ਹੈ ਜਿਹੜੀਆਂ ਪੰਜਾਬ ਦੇ ਨਾਲ ਜੁੜੀਆਂ ਨੇ। ਹੁਣ ਪਹਿਲੀ ਖਬਰ ਕਿ ਪੰਜਾਬ ਦੇ ਅੰਮ੍ਰਿਤਸਰ ਸਾਹਿਬ ਦੇ ਮਜੀਠਾ ਹਲਕੇ ਦੇ ਪਿੰਡ ਭੰਗਾਣੀ ਕਲਾਂ ਤੇ ਦੂਜਿਆਂ ਦੇ ਵਿੱਚ ਜਿਹੜੀ ਸ਼ਰਾਬ ਪੀਣ ਦੇ ਨਾਲ ਅਠਾਰਾਂ ਵਿਅਕਤੀਆਂ ਦੀ ਮੌਤ ਹੋਈ ਹੈ, ਤਾਂ ਉਹਦੇ ਉੱਪਰ ਪੰਜਾਬ ਸਰਕਾਰ ਨੇ ਫਿਰ ਐਕਸ਼ਨ ਲਿਆ। ਐਕਸ਼ਨ ਲੈ ਕੇ ਪੰਜਾਬ ਸਰਕਾਰ ਨੇ ਪੁਲਿਸ ਦਾ ਇੱਕ ਡੀਐਸਪੀ, ਇੱਕ ਐਸਐਚਓ ਸਸਪੈਂਡ ਕੀਤੇ ਨੇ। ਨੌਂ ਬੰਦੇ ਪੰਜਾਬ ਸਰਕਾਰ ਕਹਿੰਦੀ ਅਸੀਂ ਗ੍ਰਿਫਤਾਰ ਕਰ ਲਏ ਨੇ ਤੇ ਬਾਕੀ ਕਾਰਵਾਈ ਅਜੇ ਚੱਲ ਰਹੀ ਹੈ। ਪਰ ਇਹ ਸਭ ਕੁਝ ਮਿੱਤਰੋ ਉਦੋਂ ਹੋਇਆ ਜਦੋਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਇਹ ਦਾਅਵਾ ਹੈ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਚਲਾ ਰਹੇ ਹਾਂ। ਜਦੋਂ ਪੰਜਾਬ ਸਰਕਾਰ ਦਾ ਇਹ ਦਾਅਵਾ ਹੈ ਕਿ ਅਸੀਂ ਇਕੱਤੀ ਮਈ ਤੱਕ, ਐਸੇ ਮਹੀਨੇ ਦੀ ਇਕੱਤੀ ਤਰੀਕ ਤੱਕ ਅਸੀਂ ਪੰਜਾਬ ਨੂੰ ਨਸ਼ੇ ਮੁਕਤ ਕਰ ਦੇਣਾ ਹੈ। ਪਰ ਹੁਣ ਕੌਣ ਕੀ ਕਵੇ, ਹੋ ਸਕਦਾ ਪੰਜਾਬ ਸਰਕਾਰ ਨੂੰ ਸ਼ਰਾਬ ਨਸ਼ਾ ਹੀ ਨਾ ਲੱਗਦੀ ਹੋਵੇ, ਹੋ ਸਕਦਾ ਹੈ ਭਗਵੰਤ ਮਾਨ ਸਾਹਿਬ ਨੂੰ ਖੁਦ ਨੂੰ ਸ਼ਰਾਬ ਨਸ਼ਾ ਹੀ ਨਾ ਲੱਗਦੀ ਹੋਵੇ, ਇਸ ਕਰਕੇ ਇਹ ਨਕਲੀ ਸ਼ਰਾਬ ਦੇ ਨਾਲ ਇੰਨੀਆਂ ਜਿਹੜੀਆਂ ਮੌਤਾਂ ਹੋ ਗਈਆਂ, ਇਹਦੇ ਉੱਪਰ ਪਹਿਲਾਂ ਐਕਸ਼ਨ ਨਹੀਂ ਹੋ ਸਕਿਆ। ਹੁਣ ਜਦੋਂ ਯੁੱਧ ਚੱਲ ਰਿਹਾ ਨਸ਼ੇ ਦੇ ਵਿਰੁੱਧ, ਤਾਂ ਐਨ ਨਸ਼ੇ ਵਿਰੁੱਧ ਯੁੱਧ ਦੇ ਨੱਕ ਦੇ ਥੱਲੇ ਨਕਲੀ ਸ਼ਰਾਬ ਬਣਾ ਬਣਾ ਕੇ ਵੇਚੀ ਜਾ ਰਹੀ ਹੈ, ਤਾਂ ਇਹ ਸਾਰਾ ਕੰਮ ਚੱਲ ਰਿਹਾ। ਜੇਕਰ ਯੁੱਧ ਨਸ਼ਿਆਂ ਵਿਰੁੱਧ ਨਾ ਚੱਲਦਾ ਹੋਵੇ ਤੇ ਫਿਰ ਕੀ ਹੋਏਗਾ? ਫਿਰ ਤਾਂ ਪਤਾ ਨਹੀਂ ਕਿੰਨੀ ਕੁ ਨਕਲੀ ਸ਼ਰਾਬ ਇਸ ਤਰ੍ਹਾਂ ਵੇਚੀ ਜਾ ਰਹੀ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਇਹ ਕਲੀਅਰ ਕਲੀਅਰ ਕਰ ਲਈਏ ਕਿ ਸ਼ਰਾਬ ਨਸ਼ਾ ਹੈ ਕਿ ਨਹੀਂ ਹੈ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ, ਕੀ ਸ਼ਰਾਬ ਨਸ਼ਾ ਹੈ, ਮੰਨਦੇ ਹੋ ਕਿ ਨਹੀਂ ਮੰਨਦੇ? ਬੜੇ ਲੋਕ ਨੇ ਜਿਹੜੇ ਕਹਿੰਦੇ ਆ ਸ਼ਰਾਬ ਨਸ਼ਾ ਨਹੀਂ। ਪੰਜਾਬ ਸਰਕਾਰ ਵੀ ਜਿਹੜੀ ਸ਼ਰਾਬ ਹੈ ਉਹਨੂੰ ਨਸ਼ਾ ਨਹੀਂ ਮੰਨਦੀ, ਕਿਉਂਕਿ ਜੇਕਰ ਸ਼ਰਾਬ ਨੂੰ ਸਰਕਾਰ ਨਸ਼ਾ ਮੰਨਦੀ ਹੋਵੇ ਤਾਂ ਫਿਰ ਸ਼ਰੇਆਮ ਹਰ ਸ਼ਹਿਰ ਦੇ ਵਿੱਚ ਸਰਕਾਰ ਸ਼ਰਾਬ ਦੇ ਠੇਕੇ ਕਿਉਂ ਖੁੱਲਣ ਦੇਵੇ? ਓਨੇ ਤਾਂ ਪੰਜਾਬ 'ਚ ਸਕੂਲ ਨਹੀਂ ਗੇ ਜਿੰਨੇ ਸ਼ਰਾਬ ਦੇ ਠੇਕੇ ਨੇ। ਸ਼ਰੇਆਮ ਹਰ ਇੱਕ ਰੋਡ ਤੇ, ਹਾਈਵੇ ਤੇ, ਮੋੜ ਤੇ ਸ਼ਰਾਬ ਦਾ ਠੇਕਾ ਮਿਲਦਾ ਹੈ। ਤਾਂ ਕੀ ਫਿਰ ਸ਼ਰਾਬ ਨਸ਼ਾ ਨਹੀਂ? ਨਸ਼ਾ ਕੀ ਹੁੰਦਾ? ਨਸ਼ਾ ਉਹ ਹੁੰਦਾ ਜਿਹੜਾ ਦਿਮਾਗ ਨੂੰ ਚੜ੍ਹਦਾ, ਦਿਮਾਗ ਨੂੰ ਸਰੂਰ ਦਿੰਦਾ ਤੇ ਸਰੂਰ ਦੇ ਨਾਲ ਨਾਲ ਉਹ ਮਨੁੱਖ ਦੀ ਸਮਝ ਦਾ, ਅਕਲ ਦਾ ਕੰਟਰੋਲ ਸਰੀਰ ਤੋਂ ਖਤਮ ਕਰਦਾ ਹੈ, ਉਹਨੂੰ ਨਸ਼ਾ ਕਹਿੰਦੇ ਨੇ। ਤੇ ਨਸ਼ੇ ਦਾ ਦੂਜਾ ਲੱਛਣ ਇਹ ਆ ਕਿ ਉਹ ਸਿਹਤ ਨੂੰ ਨੁਕਸਾਨ ਬਹੁਤ ਕਰਦਾ। ਹੁਣ ਤੁਸੀਂ ਦੇਖੋ, ਕਾਨੂੰਨੀ ਤੌਰ ਤੇ ਹੀ ਸ਼ਰਾਬ ਦੀ ਹਰ ਇੱਕ ਬੋਤਲ ਤੇ ਲਿਖਣਾ ਪੈਂਦਾ ਵੀ ਇਹ ਸਿਹਤ ਲਈ ਹਾਨੀਕਾਰਕ ਹੈ। ਹੁਣ ਜੇਕਰ ਸ਼ਰਾਬ ਦੀ ਹਰ ਬੋਤਲ ਤੇ ਸਰਕਾਰ ਦੇ ਹੁਕਮਾਂ ਨਾਲ ਲਿਖਣਾ ਪੈਂਦਾ ਵੀ ਇਹ ਸਿਹਤ ਲਈ ਹਾਨੀਕਾਰਕ ਹੈ, ਤਾਂ ਫਿਰ ਕੀ ਉਹ ਨਸ਼ਾ ਨਹੀਂ ਹੈ? ਫਿਰ ਕੀ ਉਹ ਕੋਈ ਸਿਹਤ ਵਧਾਉਣ ਵਾਲਾ ਟੌਨਿਕ ਹੈ? ਕੀ ਉਹ ਕੋਈ ਖੁਰਾਕ ਹੈ? ਇਹ ਸਵਾਲ ਵੱਡਾ ਹੈ। ਹੁਣ ਇੱਥੇ ਦੋਸ਼ ਤਾਂ ਇਹ ਵੀ ਲੱਗਦੇ ਨੇ ਕਿ ਸਰਕਾਰਾਂ ਦੇ ਬਹੁਤ ਸਾਰੇ ਜਿਹੜੇ ਮੰਤਰੀ ਨੇ ਉਹ ਖੁਦ ਸ਼ਰਾਬ ਰੋਜ਼ ਪੀਂਦੇ ਨੇ। ਤਾਂ ਹੁਣ ਪਹਿਲਾਂ ਤਾਂ ਇਹ ਮੈਨੂੰ ਤਾਂ ਪੱਕਾ ਪਤਾ ਹੈ ਕਿ ਸ਼ਰਾਬ ਨਸ਼ਾ ਹੈ, ਕਿਉਂਕਿ ਉਹਦੀ ਬੋਤਲ ਤੇ ਵੀ ਲਿਖਿਆ ਵੀ ਉਹ ਸਿਹਤ ਲਈ ਹਾਨੀਕਾਰਕ ਹੈ ਤੇ ਉਹ ਜਦੋਂ ਪੀ ਲਈ ਜਾਂਦੀ ਹੈ ਤਾਂ ਉਹ ਮਨੁੱਖੀ ਦਿਮਾਗ ਦਾ, ਅਕਲ ਦਾ ਕੰਟਰੋਲ ਸਰੀਰ ਦੇ ਉੱਪਰ ਖਤਮ ਕਰ ਦਿੰਦੀ ਹੈ। ਇਸੇ ਕਰਕੇ ਜਦੋਂ ਸ਼ਰਾਬ ਚੜ੍ਹਦੀ ਹੈ ਤਾਂ ਬੰਦਾ ਲੜਖੜਾਉਣ ਲੱਗਦਾ ਹੈ, ਹੱਥ ਪੈਰ ਉਹਦੇ ਉਹਦੇ ਕੰਟਰੋਲ 'ਚ ਘੱਟ ਰਹਿੰਦੇ ਨੇ। ਕਈ ਵਾਰੀ ਬਹੁਤ ਸਾਰੇ ਬੰਦੇ ਡਿੱਗਦੇ ਨੇ, ਉਹ ਵਹੀਕਲ ਚਲਾਉਂਦੇ ਨੇ, ਮੋਟਰਸਾਈਕਲ ਵਗੈਰਾ ਤੋਂ ਡਿੱਗਦੇ ਨੇ ਤਾਂ ਸੱਟਾਂ ਲਵਾ ਲੈਂਦੇ ਨੇ। ਬਹੁਤ ਸਾਰੇ ਬੰਦੇ ਜਿਹੜੇ ਵਿਆਹ ਸ਼ਾਦੀਆਂ 'ਚ ਤਿਆਰ ਹੋ ਕੇ ਜਾਂਦੇ ਨੇ ਤਾਂ ਉਹ ਸ਼ਰਾਬ ਪੀਣ ਕਰਕੇ ਉੱਥੇ ਜਾ ਕੇ ਉਹਨਾਂ ਨੂੰ ਸੁੱਧ ਬੁੱਧ ਹੀ ਨਹੀਂ ਰਹਿੰਦੀ ਤੇ ਉਹ ਆਪਣੀਆਂ ਪੱਗਾਂ ਵੀ ਪੈਰਾਂ 'ਚ ਰੋਲ ਕੇ ਆਉਂਦੇ ਨੇ। ਤਾਂ ਫਿਰ ਸ਼ਰਾਬ ਨਸ਼ਾ ਕਿਵੇਂ ਨਹੀਂ ਹੈ? ਹੁਣ ਜਿਹੜੀ ਅਗਲੀ ਖਬਰ ਹੈ ਉਹ ਇਹ ਹੈ ਕਿ ਪੰਜਾਬ ਸਰਕਾਰ ਨੇ ਉੱਤੇ ਐਕਸ਼ਨ ਲਿਆ। ਹੁਣ ਸਵਾਲ ਇਹ ਹੈ ਕਿ ਕੀ ਇੰਨਾ ਐਕਸ਼ਨ ਕਾਫੀ ਹੈ ਜਿੰਨਾ ਲਿਆ? ਡੀਐਸਪੀ ਤੇ ਐਸਐਚਓ ਸਸਪੈਂਡ ਕੀਤੇ ਨੇ, ਯੁੱਧ ਨਸ਼ਿਆਂ ਵਿਰੁੱਧ, ਫਿਰ ਉਹਦਾ ਅਰਥ ਕੀ ਰਹਿ ਗਿਆ? ਇਹ ਸਵਾਲ ਵੱਡਾ ਹੈ। ਹੁਣ ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚ ਕੀ ਸ਼ਰਾਬ ਬੰਦੀ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ? ਭਾਰਤ ਦੇ ਕਈ ਸੂਬਿਆਂ 'ਚ ਪੱਕੇ ਤੌਰ ਤੇ ਸ਼ਰਾਬਬੰਦੀ ਹੈ, ਕੋਈ ਸਰਕਾਰੀ ਪ੍ਰਮਾਣਿਤ ਠੇਕਾ ਨਹੀਂ। ਦੱਸੋ ਬਿਹਾਰੀਆਂ ਨੂੰ ਕੀ ਕਹਿੰਦੇ ਆਪਾਂ? ਉਹ ਵੀ ਉਹ ਵੀ ਕੁਦਰਤ ਦੇ ਜੀਅ ਨੇ, ਪਰ ਆਪਾਂ ਉਹਨਾਂ ਨੂੰ ਮਿੰਟ ਲਾਉਣੇ ਆ ਭਈਏ ਭਈਏ, ਬੜੇ ਬੰਦੇ ਭਈਏ। ਤਾਂ ਉਹਨਾਂ ਦੇ ਬਿਹਾਰ ਦੇ ਵਿੱਚ ਸ਼ਰਾਬ ਦੇ ਉੱਪਰ ਸਖਤ ਪਾਬੰਦੀ ਹੈ, ਮਤਲਬ ਸਰਕਾਰੀ ਠੇਕਾ ਕੋਈ ਨਹੀਂ ਹੈ। ਗੁਜਰਾਤ ਦੇ ਵਿੱਚ ਵੀ ਪਾਬੰਦੀ ਹੈ, ਹੋਰ ਵੀ ਕਈ ਸੂਬਿਆਂ 'ਚ ਪਾਬੰਦੀ ਹੈ, ਤਾਂ ਫਿਰ ਪੰਜਾਬ, ਜਿਹਨੂੰ ਗੁਰੂਆਂ, ਪੀਰਾਂ, ਸੂਰਮਿਆਂ, ਬਹਾਦਰਾਂ ਦੀ ਧਰਤੀ ਕਿਹਾ ਜਾਂਦਾ, ਜਿੱਥੇ ਜਿਹਨੂੰ ਬਾਬੇ ਨਾਨਕ ਦੀ ਧਰਤੀ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ, ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ ਤੇ ਬਾਕੀ ਬਾਬਾ ਫਰੀਦ ਜੀ ਵਰਗਿਆਂ ਦੀ ਧਰਤੀ ਕਿਹਾ ਜਾਂਦਾ ਹੈ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਤੇ ਗਦਰੀ ਬਾਬਿਆਂ ਦੀ ਧਰਤੀ ਕਿਹਾ ਜਾਂਦਾ ਹੈ, ਫਿਰ ਉਸ ਧਰਤੀ ਤੇ ਸ਼ਰਾਬ ਤੇ ਪਾਬੰਦੀ ਕਿਉਂ ਨਹੀਂ ਲੱਗ ਸਕਦੀ? ਹੁਣ ਕਈ ਕਹਿਣਗੇ ਤੇਰੇ ਢਿੱਡ 'ਚ ਜ਼ਿਆਦਾ ਪੀੜ ਹੈ। ਨਹੀਂ ਹੈ ਭਰਾਓ, ਮੇਰੇ ਢਿੱਡ 'ਚ ਪੀੜ ਕੋਈ ਨਹੀਂ। ਆ ਜਿਹੜੇ ਅੱਜ ਮਰੇ ਅਠਾਰਾਂ, ਇਹ ਵੀ ਨਹੀਂ ਮਰਨੇ ਸੀ। ਤੇ ਜਿਹੜੀ ਸ਼ਰਾਬ ਦੀ ਬੋਤਲ ਤੇ ਲਿਖਿਆ ਵੀ ਇਹ ਸਿਹਤ ਲਈ ਹਾਨੀਕਾਰਕ ਹੈ, ਉਹ ਜਿੰਨਿਆਂ ਨੂੰ ਲੀਵਰ ਦਾ ਕੈਂਸਰ, ਗੁਰਦੇ ਖਰਾਬ ਤੇ ਹੋਰ ਬਿਮਾਰੀਆਂ ਲਾ ਕੇ ਮਾਰਦੀ ਹੈ, ਉਹਨਾਂ ਨੂੰ ਕੈਂਸਰ ਕਰਦੀ ਹੈ, ਉਹ ਵੀ ਬਚ ਜਾਣੇ ਸੀ। ਹੁਣ ਕਈ ਕਹਿਣਗੇ ਨਹੀਂ ਇਹਦੇ ਨਾਲ ਕੁਝ ਨਹੀਂ ਹੁੰਦਾ। ਐਂ ਤਾਂ ਫਿਰ ਮਿੱਤਰੋ ਚਿੱਟਾ ਖਾਣ ਵਾਲੇ ਵੀ ਕਹਿੰਦੇ ਆ ਚਿੱਟੇ ਨਾਲ ਕੁਝ ਨਹੀਂ ਹੁੰਦਾ, ਬੀੜੀਆਂ ਪੀਣ ਵਾਲੇ ਕਹਿੰਦੇ ਆ ਮੈਨੂੰ ਤਾਂ ਵੀਹ ਸਾਲ ਹੋ ਗਏ ਪੀਂਦੇ ਨੂੰ, ਮੈਨੂੰ ਤਾਂ ਕੁਝ ਨਹੀਂ ਹੋਇਆ। ਬੀੜਾ ਲਾਉਣ ਵਾਲੇ ਕਹਿੰਦੇ ਆ ਜੀ ਮੈਨੂੰ ਕੁਝ ਨਹੀਂ ਹੋਇਆ, ਮੈਂ ਤਾਂ ਪੱਚੀ ਸਾਲਾਂ ਤੋਂ ਲਾਈ ਜਾਂਦਾ। ਫਿਰ ਤਾਂ ਕਿਸੇ ਨਸ਼ੇ ਨਾਲ ਵੀ ਕੁਝ ਨਹੀਂ ਹੁੰਦਾ ਜੇਕਰ ਸ਼ਰਾਬ ਨਾਲ ਕੁਝ ਨਹੀਂ ਹੁੰਦਾ। ਸੋ ਦੂਜੀ ਖਬਰ ਵੱਲ ਵੱਧਦੇ ਆ। ਦੂਜੀ ਖਬਰ ਹੈਗੀ ਹੈ ਜੀ, ਜਿਹੜਾ ਜਲੰਧਰ ਕੇਂਦਰੀ ਦਾ ਐਮਐਲਏ ਆ ਆਮ ਆਦਮੀ ਪਾਰਟੀ ਦਾ ਰਮਨ ਅਰੋੜਾ, ਪਤਾ ਨਹੀਂ ਪੰਜਾਬ ਸਰਕਾਰ ਨੂੰ ਉਹਦੇ ਤੇ ਕੀ ਹੋਇਆ, ਉਹਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਆ। ਜਿਹੜੇ ਉਹਨੂੰ ਗਨਮੈਨ ਦਿੱਤੇ ਸੀ ਉਹ ਅੱਜ ਵਾਪਸ ਲੈ ਲਏ ਗਏ ਆ। ਜਦੋਂ ਉਹਦੇ ਤੋਂ ਪੁੱਛਿਆ ਗਿਆ ਤਾਂ ਉਹ ਇਹ ਕਹਿੰਦਾ ਵੀ ਗਨਮੈਨ ਤਾਂ ਮੇਰੇ ਵਾਪਸ ਬੁਲਾ ਲਏ ਆ, ਪਰ ਮੈਨੂੰ ਨਹੀਂ ਪਤਾ ਕਿਉਂ। ਹੁਣ ਬਈ ਇਹ ਤਾਂ ਗੱਲ ਨਿਕਲ ਕੇ ਅਜੇ ਬਾਹਰ ਆਊਗੀ ਵੀ ਚੱਕਰ ਕੀ ਆ, ਰੌਲਾ ਕੀ ਆ। ਹੁਣ ਵੇਖੋ, ਦਿੱਲੀ ਵਾਲਿਆਂ ਨੂੰ ਸਿਕਿਉਰਿਟੀ ਪੰਜਾਬ ਸਰਕਾਰ ਦੇ ਰਹੀ ਹੈ, ਕੇਜਰੀਵਾਲ ਸਾਹਿਬ ਨੂੰ, ਮਨੀਸ਼ ਸਿਸੋਦੀਆ ਨੂੰ, ਰਾਘਵ ਚੱਡੇ ਨੂੰ, ਹੋਰ ਕਿੰਨੇ ਸਤਿੰਦਰ ਜੈਨ ਵਰਗੇ, ਜਿਨ੍ਹਾਂ ਨੂੰ ਪੰਜਾਬ ਸਰਕਾਰ ਸਿਕਿਉਰਿਟੀ ਦਿੰਦੀ ਹੈ, ਗਨਮੈਨ ਦਿੰਦੀ ਹੈ, ਤੇ ਆਪਦੇ ਜੇ ਐਮਐਲਏ ਤੋਂ ਸਿਕਿਉਰਿਟੀ ਵਾਪਸ ਲਈ ਜਾਂਦੀ ਹੈ ਤਾਂ ਇਹ ਕੋਈ ਸੁੱਖ ਸਾਂਦ ਵਾਲੀ ਗੱਲ ਤਾਂ ਨਹੀਂ ਹੈਗੀ। ਲਾਜ਼ਮੀ ਕੋਈ ਨਾ ਕੋਈ ਸੱਪ ਤਾਂ ਨਿਕਲਿਆ ਤੇ ਉਹ ਸੱਪ ਹੁਣ ਜਦੋਂ ਬਾਹਰ ਨਿਕਲ ਕੇ ਉਹ ਫੰਕਾਰਾ ਮਾਰੇਗਾ ਫਿਰ ਜੱਗ ਜ਼ਾਹਰ ਹੋਵੇਗਾ। ਅਜੇ ਨਹੀਂ ਵੈਸੇ ਪਤਾ ਵੀ ਸਿਕਿਉਰਿਟੀ ਜੇ ਵਾਪਸ ਲਈ ਹੈ ਤਾਂ ਫਿਰ ਕਿਉਂ ਲਈ ਹੈ। ਤੁਸੀਂ ਇਹਦੇ ਉੱਪਰ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਜਿਹੜਾ ਸ਼ਰਾਬ ਵਾਲਾ ਮਾਮਲਾ ਵਾਪਰਿਆ, ਇਹਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਫੇਰਿਓਂ ਘੇਰਾ ਪਿਆ। ਘੇਰਾ ਬਿਕਰਮਜੀਤ ਮਜੀਠੀਆ ਸਿੱਧਾ ਮੁੱਖ ਮੰਤਰੀ ਨਾਲ ਲੌਜਿਕ ਦਲੀਲਾਂ ਨਾਲ ਭਿੜਿਆ। ਬਿਕਰਮ ਮਜੀਠੀਆ ਤੇ ਵੀ ਹਾਲਾਂਕਿ ਬਹੁਤ ਸਵਾਲ ਨੇ, ਦੋਸ਼ ਉਹਦੇ ਤੇ ਵੀ ਡਰੱਗ ਦੇ ਨਸ਼ੇ ਦੇ ਲੱਗੇ ਹੋਏ ਨੇ, ਪਰ ਮਜੀਠੀਆ ਨੇ ਮੁੱਖ ਮੰਤਰੀ ਨੂੰ ਘੇਰਿਆ ਤੇ ਉਹਨੇ ਕਿਹਾ ਕਿ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ। ਸੁਖਬੀਰ ਬਾਦਲ ਨੇ ਵੀ ਇਹੀ ਗੱਲ ਕਹੀ ਆ ਵੀ ਪੰਜਾਬ ਦੇ ਵਿੱਚ ਸ਼ਰਾਬ ਮਾਫੀਆ ਦਾ ਰਾਜ ਚੱਲੀ ਜਾਂਦਾ, ਇਹ ਯੁੱਧ ਨਸ਼ਿਆਂ ਵਿਰੁੱਧ ਡਰਾਮਾ ਹੈ ਤੇ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ।
ਉਧਰ ਪ੍ਰਤਾਪ ਸਿੰਘ ਬਾਜਵਾ ਨੇ ਬਹੁਤ ਕਰਾਰੇ ਹੱਥੀਂ ਲਿਆ। ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਵਿਧਾਨ ਸਭਾ 'ਚ, ਉਹਨੇ ਵੀ ਇਹ ਕਿਹਾ ਬਈ ਇਹ ਸਰਕਾਰ ਦੀ ਵੱਡੀ ਫੇਲੀਅਰ ਹੈ ਇਸ ਮੁੱਦੇ ਤੇ। ਸੁਨੀਲ ਜਾਖੜ ਸੁਨੀਲ ਜਾਖੜ ਨੇ ਕਿਹਾ ਕਿ ਸਰਕਾਰ ਦੇ ਕੰਟਰੋਲ 'ਚ ਇੱਥੇ ਕੁਝ ਨਹੀਂ ਚੱਲ ਰਿਹਾ। ਸੁਨੀਲ ਜਾਖੜ ਨੇ ਤਾਂ ਇਹ ਕਿਹਾ ਕਿ ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਨੱਬੇ ਤੋਂ ਪਚਾਨਵੇਂ ਲੱਖ ਪੇਟੀਆਂ ਸਰਕਾਰੀ ਤੌਰ ਤੇ ਸ਼ਰਾਬ ਵਿਕਦੀ ਹੈ। ਬਾਰਾਂ ਕਰੋੜ ਦੇ ਕਰੀਬ ਬੋਤਲਾਂ ਜਿਹੜੀ ਸ਼ਰਾਬ ਆ, ਉਹ ਪੰਜਾਬ 'ਚ ਪਿਛਲੇ ਸਾਲ ਵਿਕੀ। ਔਰ ਜਿਹੜੀ ਨਕਲੀ ਬਣਾ ਬਣਾ ਕੇ ਆ ਕੱਢ ਕੱਢ ਕੇ ਵੇਚੀ ਜਾਂਦੀ ਆ, ਜਿਵੇਂ ਆਹ ਬੰਦੇ ਮਰੇ ਆ, ਉਹ ਪਤਾ ਨਹੀਂ ਕਿੰਨੀ ਕੁ ਹੈ, ਇਹ ਸੁਨੀਲ ਜਾਖੜ ਨੇ ਕਿਹਾ। ਹੁਣ ਤੁਸੀਂ ਇਹਦੇ ਤੇ ਕੀ ਕਹੋਗੇ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।